ਘਰ ਵਿੱਚ ਦਲਿੱਦਰਤਾ ਲਿਆਉਂਦੀਆਂ ਹਨ ਇਹ 9 ਆਦਤਾਂ। ਵੱਡੇ ਬਜ਼ੁਰਗ ਵੀ ਅਕਸਰ ਇਹਨਾਂ ਆਦਤਾਂ ਨੂੰ ਕਈ ਵਾਰ ਰੋਕ ਟੋਕ ਕਰਦੇ ਹਨ। ਆਹ ਗੱਲਾਂ ਬੱਚਿਆਂ ਨੂੰ ਵੀ ਬੜੀਆਂ ਖਰਾਬ ਲੱਗਦੀਆਂ ਹਨ, ਪਰ ਇਹਨਾਂ ਪਿੱਛੇ ਬੜਾ ਵੱਡਾ ਰਾਜ ਛੁਪਿਆ ਹੈ। ਅਤੇ ਕਈ ਇਹੋ ਜਿਹੀਆਂ ਆਦਤਾਂ ਹਨ ਜੋ ਸਾਨੂੰ ਕਿ ਪੈ ਜਾਂਦੀਆਂ ਹਨ ਅਤੇ ਸਾਡੇ ਘਰ ਵਿੱਚ ਗਰੀਬੀ ਲੈ ਕੇ ਆਉਂਦੀਆਂ ਹਨ। ਅਗਰ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਨਹੀਂ ਰੱਖੋਗੇ ਤੇ ਇਹ ਗੱਲਾਂ ਤੁਹਾਡੇ ਘਰੋਂ ਗਰੀਬੀ ਕਦੀ ਵੀ ਦੂਰ ਨਹੀਂ ਹੋਣ ਦੇਣਗੀਆਂ। ਜਿਵੇਂ ਕਿ ਕਈ ਬੰਦੇ ਚੰਗਾ ਕੰਮ ਕਰਦੇ ਹਨ, ਉਹਨਾਂ ਵਿੱਚ ਚੰਗੀਆਂ ਆਦਤਾਂ ਹਨ, ਪਰ ਉਹਨਾਂ ਵਿੱਚ ਬੁਰੀਆਂ ਆਦਤਾਂ ਵੀ ਹੁੰਦੀਆਂ ਹਨ, ਜਿਨ੍ਹਾਂ ਕਰਕੇ ਆਪਣੇ ਘਰੇ ਕਲੇਸ਼ ਪਿਆ ਰਹਿੰਦਾ ਹੈ, ਪਰੇਸ਼ਾਨੀਆਂ ਲੱਗੀਆਂ ਰਹਿੰਦੀਆਂ ਹਨ, ਕਿਉਂਕਿ ਬੁਰੀਆਂ ਆਦਤਾਂ ਇਹੋ ਜਿਹੀਆਂ ਹੁੰਦੀਆਂ ਹਨ ਜਿਸ ਦੇ ਕਾਰਨ ਮਾਇਆ ਸਾਡੇ ਘਰੋਂ ਨਾਰਾਜ਼ ਹੋ ਕੇ ਚਲੀ ਜਾਂਦੀ ਹੈ। ਆਖਿਰ ਇਹੋ ਜਿਹੀ ਕਿਹੜੀ ਗੱਲ ਹੈ ਜਿਨ੍ਹਾਂ ਨੂੰ ਵੱਡੇ ਬਜ਼ੁਰਗ ਵੀ ਕਰਨ ਤੋਂ ਮਨ੍ਹਾ ਕਰਦੇ ਹਨ ਅਤੇ ਆਪਣੇ ਘਰੇ ਗਰੀਬੀ ਅਤੇ ਦਲਿੱਦਰਤਾ ਲੈ ਆਉਂਦੀਆਂ ਹਨ ਅਤੇ ਸਾਨੂੰ ਆਪਣੀ ਜ਼ਿੰਦਗੀ 'ਚ ਕਦੀ ਵੀ ਸਫਲ ਨਹੀਂ ਹੋਣ ਦਿੰਦੀ? ਤੇ ਆਓ ਜਾਣਦੇ ਹਾਂ ਉਹ ਕਿਹੜੀਆਂ ਗੱਲਾਂ ਵਾ। ਲੇਕਿਨ ਉਹ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਗੁਰੂ ਰਾਮਦਾਸ ਜੀ ਜ਼ਰੂਰ ਲਿਖ ਕੇ ਆਇਓ। ਤਾਂ ਨੰਬਰ 1, ਜੋ ਕਿ ਆਪਣੀ ਰਸੋਈ ਵਿੱਚ ਜੂਠੇ ਬਰਤਨ ਬਹੁਤੀ ਦੇਰ ਨਹੀਂ ਰੱਖਣੇ। ਆਪਣਾ ਖਾਣਾ ਖਾਣ ਤੋਂ ਬਾਅਦ ਇਹਨਾਂ ਬਰਤਨਾਂ ਨੂੰ ਧੋ ਕੇ ਆਪਣੀ ਜਗ੍ਹਾ 'ਤੇ ਰੱਖ ਦੇਣਾ, ਕਿਉਂਕਿ ਬਹੁਤਿਆਂ ਲੋਕਾਂ ਦੀ ਆਦਤ ਹੁੰਦੀ ਹੈ ਕਿ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਰਸੋਈ ਵਿੱਚ ਹੀ ਜੂਠੇ ਬਰਤਨ ਸਵੇਰ ਤੱਕ ਪਏ ਰਹਿਣੇ ਅਤੇ ਉਹਨਾਂ ਨੂੰ ਸਵੇਰੇ ਉੱਠ ਕੇ ਮਾਂਜਣਾ। ਪਰ ਇਹ ਆਦਤ ਆਪਣੀ ਘਰ ਵਿੱਚ ਨਕਾਰਾਤਮਕ ਊਰਜਾ ਉਤਪੰਨ ਹੁੰਦੀ ਹੈ ਅਤੇ ਘਰ ਵਿੱਚ ਦਰਿਦਰਤਾ ਆਉਂਦੀ ਹੈ। ਇਸ ਲਈ ਰਸੋਈ ਵਿੱਚ ਕਦੀ ਵੀ ਜੂਠੇ ਬਰਤਨ ਨਹੀਂ ਰੱਖਣੇ ਚਾਹੀਦੇ। ਅਤੇ ਇਸ ਤੋਂ ਇਲਾਵਾ ਕਦੀ ਵੀ ਖਾਣਾ ਖਾਣ ਤੋਂ ਬਾਅਦ ਥਾਲੀ ਵਿੱਚ ਕਦੀ ਵੀ ਹੱਥ ਨਾ ਧੋਇਆ ਕਰੋ। ਇਸ ਤਰ੍ਹਾਂ ਕਰਨ ਨਾਲ ਆਪਣੀ ਕਿਸਮਤ ਕਮਜ਼ੋਰ ਹੁੰਦੀ ਹੈ। ਹੱਥ ਹਮੇਸ਼ਾ ਬਾਹਰ ਜਾ ਕੇ ਹੀ ਧੋਣੇ ਚਾਹੀਦੇ ਆ ਅਤੇ ਥਾਲੀ ਵਿੱਚ ਹੱਥ ਧੋਣ ਨਾਲ ਆਪਣੀ ਆਰਥਿਕ ਸਥਿਤੀ ਵੀ ਕਮਜ਼ੋਰ ਹੁੰਦੀ ਹੈ। ਅਤੇ ਨੰਬਰ 2, ਤੁਸੀਂ ਦੇਖਿਆ ਹੋਵੇਗਾ ਕਿ ਅੱਜ ਕੱਲ੍ਹ ਲੋਕ ਆਪਣੇ ਅੰਦਰ ਬੈੱਡ 'ਤੇ ਬੈਠੇ ਬੈਠੇ ਹੀ ਟੀਵੀ ਦੇਖਦਿਆਂ ਖਾਣਾ ਖਾਣ ਲੱਗ ਜਾਂਦੇ ਹੈ, ਪਰ ਇਹ ਬਹੁਤ ਬੁਰੀ ਆਦਤ ਹੈ ਅਤੇ ਜੋ ਵੀ ਉਹਨਾਂ ਨੂੰ ਮਿਲਦਾ ਉੱਥੇ ਹੀ ਖਾਣਾ ਸ਼ੁਰੂ ਕਰ ਦਿੰਦੇ ਹਨ। ਪਰ ਵੱਡੇ ਬਜ਼ੁਰਗਾਂ ਦੇ ਅਨੁਸਾਰ ਬੈੱਡ 'ਤੇ ਖਾਣਾ ਖਾਣਾ ਮਨ੍ਹਾ ਕੀਤਾ ਗਿਆ ਹੈ। ਪਹਿਲੇ ਜ਼ਮਾਨੇ 'ਤੇ ਤੁਸੀਂ ਦੇਖਿਆ ਹੋਊਗਾ, ਜਾਂ ਤਾਂ ਥੱਲੇ ਬਹਿ ਕੇ ਹੀ ਖਾਣਾ ਖਾਂਦੇ ਸੀ ਜਾਂ ਬਾਹਰ ਮੰਜਿਆਂ 'ਤੇ ਬਹਿ ਕੇ ਹੀ ਖਾਣਾ ਖਾਂਦੇ ਸੀ। ਇਸ ਤਰ੍ਹਾਂ ਕਰਨ ਨਾਲ ਆਪਣਾ ਬਿਸਤਰਾ ਜੂਠਾ ਹੋ ਜਾਂਦਾ ਹੈ ਅਤੇ ਘਰ ਦੀ ਸ਼ਾਂਤੀ ਭੰਗ ਹੋ ਜਾਂਦੀ ਹੈ ਅਤੇ ਆਪਾਂ ਨੂੰ ਆਲਸ ਪੈਣਾ ਸ਼ੁਰੂ ਹੋ ਜਾਂਦਾ ਹੈ, ਜੋ ਕਿ ਆਪਣੀ ਬਹੁਤ ਗੰਦੀ ਆਦਤ ਹੈ। ਅਤੇ ਕਈ ਵਾਰ ਆਪਾਂ ਰਸੋਈ ਸਾਫ਼ ਕਰਨ ਦੇ ਬਜਾਏ ਆਲਸ ਜੋ ਪੈਂਦਾ ਹੈ, ਆਪਾਂ ਉਹਨੂੰ ਗੰਦਾ ਹੀ ਛੱਡ ਦੇਣਾ ਹੈ, ਜੋ ਕਿ ਆਪਣੀ ਕੰਮਕਾਜ ਵਿੱਚ ਬਰਕਤ ਨਹੀਂ ਪੈਣ ਦਿੰਦੀ। ਅਤੇ ਨੰਬਰ 3, ਜੋ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਗੁਰੂਆਂ ਪੀਰਾਂ ਦੇ ਅਨੁਸਾਰ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣਾ ਅਤੇ ਰਾਤ ਨੂੰ ਸਮੇਂ ਸਿਰ ਸੌਣਾ, ਇਹ ਚੰਗਾ ਮੰਨਿਆ ਜਾਂਦਾ ਹੈ। ਲੇਕਿਨ ਬਹੁਤੇ ਲੋਕ ਤੁਸੀਂ ਦੇਖਿਆ ਹੋਵੇਗਾ ਕਿ ਆਲਸ ਦੇ ਕਾਰਨ ਸਵੇਰੇ ਦੇਰ ਤੱਕ ਸੌਂਦੇ ਰਹਿੰਦੇ ਹਨ, ਜੋ ਕਿ ਬਹੁਤ ਬੁਰੀ ਆਦਤ ਹੈ। ਮੰਨਿਆ ਜਾਂਦਾ ਹੈ ਕਿ ਇਹਨਾਂ ਲੋਕਾਂ ਤੋਂ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ, ਸਫਲਤਾ ਇਹਨਾਂ ਦੇ ਨੇੜੇ ਨਹੀਂ ਆਉਂਦੀ, ਜੋ ਕਿ ਘਰ ਛੱਡ ਕੇ ਚਲੀ ਜਾਂਦੀ ਹੈ, ਕਿਉਂਕਿ ਅੰਮ੍ਰਿਤ ਵੇਲਾ ਸਵੇਰੇ ਪਾਠ ਪੂਜਾ ਦਾ ਵੇਲਾ ਹੈ। ਮੰਨਿਆ ਜਾਂਦਾ ਹੈ ਕਿ ਵਕਤ ਤੋਂ ਪਹਿਲਾਂ ਸੌਣਾ ਜਾਂ ਲੇਟਣਾ ਅਸ਼ੁਭ ਮੰਨਿਆ ਜਾਂਦਾ ਹੈ। ਅਤੇ ਇਸ ਤੋਂ ਇਲਾਵਾ ਆਪਣੇ ਬਿਸਤਰੇ 'ਤੇ ਕਦੀ ਵੀ ਗੰਦਗੀ ਨਹੀਂ ਪੈਣ ਦੇਣੀ ਅਤੇ ਹਮੇਸ਼ਾ ਚਾਦਰ ਸਾਫ਼ ਸੁਥਰੀ ਹੀ ਰੱਖਣੀ ਹੈ ਅਤੇ ਬਹੁਤੇ ਦਿਨ ਚਾਦਰ ਨਾ ਵਿਛੀ ਰਹਿਣ ਦਿਓ ਅਤੇ ਚਾਦਰ ਕਿਤੋਂ ਫਟੀ ਵੀ ਨਹੀਂ ਹੋਣੀ ਚਾਹੀਦੀ। ਅਗਰ ਫਟੀ ਹੈ ਤਾਂ ਉਹਨੂੰ ਸਿਲ ਦਿਓ ਅਤੇ ਬਹੁਤੀ ਗੰਦੀ ਚਾਦਰ ਵਿਛਾਉਣ ਨਾਲ ਆਪਣੇ ਘਰੇ ਦਲਿੱਦਰਤਾ ਆਉਂਦੀ ਹੈ। ਅਤੇ ਨੰਬਰ 4, ਯਾਦ ਰੱਖਿਓ ਕਿ ਜਿੱਥੇ ਆਪਾਂ ਪਾਠ ਪੂਜਾ ਕਰਦੇ ਹਾਂ, ਉਹਨੂੰ ਹਮੇਸ਼ਾ ਸਾਫ਼ ਸੁਥਰਾ ਰੱਖਿਓ, ਉਹਨੂੰ ਕਦੀ ਵੀ ਗੰਦਾ ਨਾ ਰਹਿਣ ਦਿਓ, ਕਿਉਂਕਿ ਉਹਦੇ ਨਾਲ ਆਪਣੇ ਘਰੇ ਨਕਾਰਾਤਮਕ ਊਰਜਾ ਉਤਪੰਨ ਹੁੰਦੀ ਹੈ। ਅਤੇ ਜੇਕਰ ਆਪਾਂ ਸਾਫ਼ ਸੁਥਰਾ ਰੱਖੀਏ, ਭਲੇ ਹੀ ਆਪਾਂ ਪਾਠ ਨਾ ਕਰੀਏ, ਪਰ ਉਹਨੂੰ ਹਮੇਸ਼ਾ ਸਾਫ਼ ਸੁਥਰਾ ਰੱਖਣਾ ਹੈ, ਉਹਦੇ ਨਾਲ ਆਪਣੇ 'ਤੇ ਹਮੇਸ਼ਾ ਵਾਹਿਗੁਰੂ ਪਰਮਾਤਮਾ ਦੀ ਮਿਹਰ ਬਣੀ ਰਹਿੰਦੀ ਹੈ। ਇਸ ਤਰ੍ਹਾਂ ਕਰਨ ਨਾਲ ਹਮੇਸ਼ਾ ਆਪਣੇ ਘਰੇ ਸਕਾਰਾਤਮਕ ਊਰਜਾ ਹੀ ਹੁੰਦੀ ਹੈ ਅਤੇ ਆਪਣੇ ਘਰ ਦੀ ਹੌਲੀ ਹੌਲੀ ਗਰੀਬੀ ਵੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ। ਨੰਬਰ 5, ਜਿਵੇਂ ਤੁਸੀਂ ਜਾਣਦੇ ਹੋ ਕਿ ਆਪਣੇ ਬਜ਼ੁਰਗ ਕਹਿੰਦੇ ਹਨ ਕਿ ਜਿੱਥੋਂ ਸ਼ਾਮਾਂ ਢਲ ਜਾਣ ਤਾਂ ਕੱਪੜੇ ਨਹੀਂ ਧੋਣੇ ਚਾਹੀਦੇ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਸਾਡੇ ਘਰ ਦਾ ਰਿਜ਼ਕ ਖਤਮ ਹੁੰਦਾ ਹੈ ਅਤੇ ਰਾਤ ਨੂੰ ਕੱਪੜੇ ਧੋਣ ਨਾਲ ਬੰਦਾ ਰੋਗੀ ਵੀ ਹੋ ਜਾਂਦਾ ਹੈ ਅਤੇ ਬਿਮਾਰ ਵੀ ਹੋ ਜਾਂਦਾ ਹੈ। ਅਤੇ ਕੁਛ ਲੋਕ ਰਾਤ ਨੂੰ ਝਾੜੂ ਵੀ ਲਾਉਂਦੇ ਹਨ, ਪਰ ਆਪਾਂ ਨੂੰ ਰਾਤ ਨੂੰ ਝਾੜੂ ਨਹੀਂ ਲਾਉਣਾ ਚਾਹੀਦਾ, ਕਿਉਂਕਿ ਝਾੜੂ ਨਾਲ ਸਾਡੇ ਘਰ ਦੀ ਬਰਕਤ ਖਤਮ ਹੁੰਦੀ ਹੈ, ਕਿਉਂਕਿ ਝਾੜੂ ਨੂੰ ਮਾਂ ਲਕਸ਼ਮੀ ਦਾ ਰੂਪ ਕਿਹਾ ਜਾਂਦਾ ਹੈ ਕਿ ਦਿਨ ਭਰ ਦਾ ਕਮਾਇਆ ਸਾਡੇ ਘਰ ਰਿਜ਼ਕ ਆਉਂਦਾ ਹੈ ਅਤੇ ਜੇਕਰ ਆਪਾਂ ਰਾਤ ਨੂੰ ਝਾੜੂ ਲਾ ਕੇ ਉਸ ਰਿਜ਼ਕ ਨੂੰ ਹੀ ਧੱਕਾ ਦੇ ਦੇਵਾਂਗੇ ਤਾਂ ਸਾਡੇ ਘਰ ਵਿੱਚ ਬਰਕਤ ਕਿੱਥੋਂ ਪਵੇਗੀ? ਇਹ ਆਦਤਾਂ ਆਪਾਂ ਨੂੰ ਛੱਡਣੀਆਂ ਚਾਹੀਦੀਆਂ ਹੈ। ਅਤੇ ਤੁਸੀਂ ਦੇਖਿਆ ਹੋਵੇਗਾ ਕਿ ਕਈ ਲੋਕਾਂ ਦੀ ਆਦਤ ਹੁੰਦੀ ਹੈ ਕਿ ਇਸ਼ਨਾਨ ਕਰਨ ਤੋਂ ਬਾਅਦ ਬਾਥਰੂਮ ਗੰਦਾ ਹੀ ਛੱਡ ਜਾਂਦੇ ਹਨ ਅਤੇ ਇੱਦਾਂ ਹੀ ਜਾ ਕੇ ਹੋਰ ਕੰਮਾਂ ਨੂੰ ਲੱਗ ਜਾਂਦੇ ਹਨ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੇ ਘਰੇ ਪਰੇਸ਼ਾਨੀਆਂ ਆਉਣ ਲੱਗ ਜਾਂਦੀਆਂ ਹੈ, ਉਹ ਭਾਵੇਂ ਕਿਸੇ ਵੀ ਤਰੀਕੇ ਨਾਲ ਆਉਣ, ਪਰ ਆਉਣ ਲੱਗ ਜਾਂਦੀਆਂ ਹੈ। ਅਤੇ ਦੂਜੀ ਗੱਲ, ਫਲੈਸ਼ ਦਾ ਦਰਵਾਜ਼ਾ ਹਮੇਸ਼ਾ ਬੰਦ ਕਰਕੇ ਰੱਖਣਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਨਕਾਰਾਤਮਕ ਊਰਜਾ ਘਰ ਵਿੱਚ ਆਉਂਦੀ ਹੈ। ਅਤੇ ਨੰਬਰ 6, ਅਤੇ ਕਈਆਂ ਲੋਕਾਂ ਦੀ ਆਦਤ ਹੁੰਦੀ ਹੈ ਕਿ ਨਾਖੂਨ ਨੂੰ ਚਬਾਉਣਾ, ਜੋ ਕਿ ਬਹੁਤ ਗੰਦੀ ਆਦਤ ਹੈ। ਆਪਣੇ ਨਾਖੂਨ ਮੂੰਹ ਦੇ ਨਾਲ ਹੀ ਕੱਟੀ ਜਾਣਾ ਅਤੇ ਖਾਈ ਜਾਣਾ। ਇਸ ਤਰ੍ਹਾਂ ਕਰਨ ਨਾਲ ਸੁਮਤ ਵੀ ਲੱਗਦੀ ਹੈ ਅਤੇ ਬੱਚਾ ਬਿਮਾਰ ਵੀ ਹੁੰਦਾ ਹੈ ਅਤੇ ਊਰਜਾ ਵੀ ਘੱਟ ਹੁੰਦੀ ਹੈ ਅਤੇ ਸੂਰਯ ਕਮਜ਼ੋਰ ਹੁੰਦਾ ਹੈ ਅਤੇ ਅੱਖਾਂ ਦੀ ਰੋਸ਼ਨੀ ਵੀ ਕਮਜ਼ੋਰ ਹੁੰਦੀ ਹੈ। ਅਤੇ ਕਈ ਲੋਕਾਂ ਦੀ ਆਦਤ ਹੁੰਦੀ ਹੈ ਕਿ ਚੱਪਲਾਂ ਜੁੱਤੇ ਉੱਧਰ ਉੱਧਰ ਸੁੱਟ ਦੇਣੇ ਅਤੇ ਆਪਣੇ ਦਰਵਾਜ਼ੇ ਅਗਾੜੀ ਕਦੀ ਵੀ ਜੁੱਤੀਆਂ ਚੱਪਲ ਨਹੀਂ ਰੱਖਣੇ ਚਾਹੀਦੇ ਅਤੇ ਹਮੇਸ਼ਾ ਉਹਨਾਂ ਨੂੰ ਇੱਕ ਸਾਈਡ 'ਤੇ ਹੀ ਰੱਖਣਾ ਚਾਹੀਦਾ ਹੈ। ਅਤੇ ਦੂਜੀ ਗੱਲ, ਆਪਣੇ ਘਰ ਵਿੱਚ ਪਈ ਪੁਰਾਣੀ ਡਾਇਰੀ ਜੋ ਕਿ ਆਪਾਂ ਇਸਤੇਮਾਲ ਨਹੀਂ ਕਰਦੇ, ਉਹਨੂੰ ਕਦੀ ਵੀ ਆਪਣੇ ਘਰ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਉਹ ਨਕਾਰਾਤਮਕ ਊਰਜਾ ਫੈਲਾਉਂਦੀ ਹੈ, ਕਿਉਂਕਿ ਉਹ ਸਾਡੀ ਤਕਦੀਰ 'ਤੇ ਅਸਰ ਪੈਂਦਾ ਹੈ, ਜੋ ਕਿ ਡਾਇਰੀ ਵਿੱਚ ਲਿਖੀਆਂ ਹੋਈਆਂ ਬੇਕਾਰ ਗੱਲਾਂ ਹਨ ਜੋ ਆਪਾਂ ਲਿਖ ਛੱਡਦੇ ਹਾਂ, ਉਹਦੇ ਨਾਲ ਘਰ ਵਿੱਚ ਦਲਿੱਦਰਤਾ ਆਉਂਦੀ ਹੈ, ਆਪਣੇ ਘਰ ਪਰਿਵਾਰ ਵਿੱਚ ਅਸ਼ਾਂਤੀ ਰਹਿੰਦੀ ਹੈ ਅਤੇ ਆਪਣੇ ਘਰ ਦਾ ਵਾਤਾਵਰਨ ਸਾਫ਼ ਰਹਿੰਦਾ ਹੈ। ਅਤੇ ਜੋ ਵੀ ਆਪਣੇ ਘਰ ਪੁਰਾਣੇ ਅਖਬਾਰਾਂ ਜਾਂ ਰੱਦੀ ਜਾਂ ਕਿਸੇ ਵੀ ਤਰੀਕੇ ਦੇ ਕਾਗਜ਼ ਹਨ, ਉਹਨਾਂ ਨੂੰ ਬਾਹਰ ਕੱਢ ਦਿਓ। ਅਤੇ ਨੰਬਰ 7, ਬਜ਼ੁਰਗਾਂ ਦੇ ਅਨੁਸਾਰ ਕਿਹਾ ਜਾਂਦਾ ਹੈ ਕਿ ਜਿੱਥੋਂ ਸ਼ਾਮ ਢਲ ਜਾਂਦੀ ਹੈ, ਕਿਸੇ ਨੂੰ ਪੈਸਾ ਨਹੀਂ ਦੇਣਾ ਚਾਹੀਦਾ ਉਧਾਰ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਸਾਡੇ 'ਤੇ ਕਰਜ਼ਾ ਚੜ੍ਹਦਾ ਹੈ ਅਤੇ ਪੈਸੇ ਮਰਨ ਦਾ ਵੀ ਚਾਂਸ ਹੁੰਦਾ ਹੈ, ਆਪਣੇ ਕਮਾਏ ਹੋਏ ਧਨ 'ਚ ਵੀ ਕਮੀ ਹੁੰਦੀ ਹੈ। ਅਤੇ ਦੂਜੀ ਗੱਲ, ਰਾਤ ਨੂੰ ਸ਼ਾਮ ਢਲਣ ਤੋਂ ਬਾਅਦ ਕਦੀ ਵੀ ਕਿਸੇ ਨੂੰ ਜਾਗ ਨਹੀਂ ਦੇਣਾ ਚਾਹੀਦਾ, ਦੁੱਧ ਨਹੀਂ ਦੇਣਾ ਚਾਹੀਦਾ ਜਾਂ ਕਿ ਇਹਦਾ ਦਾਨ ਵੀ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਸਾਡੀ ਆਰਥਿਕ ਸਥਿਤੀ ਕਮਜ਼ੋਰ ਹੁੰਦੀ ਹੈ। ਅਤੇ ਦੂਜੀ ਗੱਲ ਕਿ ਆਪਣੇ ਘਰ ਵਿੱਚ ਸ਼ਾਮ ਹੁੰਦਿਆਂ ਕਦੀ ਵੀ ਅੰਧੇਰਾ ਨਹੀਂ ਹੋਣਾ ਚਾਹੀਦਾ, ਹਮੇਸ਼ਾ ਚਾਨਣ ਹੋਣਾ ਚਾਹੀਦਾ, ਕਿਉਂਕਿ ਆਪਣੀ ਜ਼ਿੰਦਗੀ ਵਿੱਚ ਵੀ ਫੇਰ ਹੀ ਰੋਸ਼ਨੀ ਆਏਗੀ। ਅਤੇ ਨੰਬਰ 8, ਕਿਹਾ ਜਾਂਦਾ ਹੈ ਕਿ ਜੋ ਸਾਡੇ ਘਰ ਘੜੀਆਂ ਹੁੰਦੀਆਂ ਹਨ, ਜੋ ਕਿ ਆਪਾਂ ਦੀਵਾਰਾਂ 'ਤੇ ਟੰਗੀਆਂ ਹੁੰਦੀਆਂ ਹਨ, ਅਗਰ ਉਹਨਾਂ ਦਾ ਟਾਈਮ ਖਰਾਬ ਹੁੰਦਾ ਹੈ ਤਾਂ ਉਹਨੂੰ ਤੁਰੰਤ ਉਸੇ ਟਾਈਮ ਹੀ ਠੀਕ ਕਰਵਾ ਲਓ, ਕਿਉਂਕਿ ਆਂਹਦੇ ਨੇ ਕਿ ਗਲਤ ਟਾਈਮ ਸਾਡੀ ਜ਼ਿੰਦਗੀ 'ਤੇ ਵੀ ਪ੍ਰਭਾਵ ਪੈਂਦਾ ਹੈ, ਸਾਡੀ ਜ਼ਿੰਦਗੀ 'ਤੇ ਮਾੜਾ ਅਸਰ ਪੈਂਦਾ ਹੈ। ਇਸ ਕਰਕੇ ਅਗਰ ਖਰਾਬ ਹੋ ਗਈ ਹੈ ਤਾਂ ਉਹਨੂੰ ਉਸੇ ਟਾਈਮ ਬਣਵਾ ਕੇ ਦੀਵਾਰ 'ਤੇ ਲਾਓ। ਅਤੇ ਨੰਬਰ 9, ਅਤੇ ਕਿਹਾ ਜਾਂਦਾ ਹੈ ਕਿ ਚੁੱਲ੍ਹਾ ਜਾਂ ਗੈਸ ਉੱਤੇ ਕਦੀ ਵੀ ਜੂਠਾ ਭਾਂਡਾ ਨਹੀਂ ਰੱਖਣਾ ਚਾਹੀਦਾ। ਚੁੱਲ੍ਹਾ ਹੋਵੇ ਜਾਂ ਗੈਸ, ਉਹਨੂੰ ਹਮੇਸ਼ਾ ਸਾਫ਼ ਸੁਥਰਾ ਰੱਖਣਾ ਚਾਹੀਦਾ, ਕਿਉਂਕਿ ਘਰ ਵਿੱਚ ਸੁੱਖ ਸ਼ਾਂਤੀ ਅਤੇ ਧਨ ਦੀ ਵਰਿੱਧੀ ਹੁੰਦੀ ਹੈ। ਅਤੇ ਹਮੇਸ਼ਾ ਗੈਸ 'ਤੇ ਜਾਂ ਚੁੱਲ੍ਹੇ 'ਤੇ ਭਾਂਡਾ ਚੜ੍ਹਾ ਕੇ ਨਹੀਂ ਰੱਖਣਾ, ਜਿੱਦਾਂ ਕਿ ਆਪਾਂ ਨਹੀਂ ਖਾਣਾ ਬਣਾਉਂਦੇ, ਉਹਨੂੰ ਵੀ ਰੈਸਟ ਦੇਣੀ ਜ਼ਰੂਰੀ ਹੈ, ਕਿਉਂਕਿ ਰਸੋਈ ਵੀ ਇੱਕ ਪਵਿੱਤਰ ਜਗ੍ਹਾ ਹੈ ਜਿੱਥੇ ਕਿ ਆਪਾਂ ਖਾਣਾ ਬਣਾਉਂਦੇ ਹਾਂ, ਜੋ ਕਿ ਰਸੋਈ ਵਿੱਚ ਬਣਿਆ ਖਾਣਾ ਸਾਰਿਆਂ ਦਾ ਪੇਟ ਪਾਲਦਾ ਹੈ, ਜੋ ਕਿ ਅੰਨ ਦੇਵਤਾ ਬਣਦਾ ਹੈ। ਅਤੇ ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਤਾਂ ਸ਼ੇਅਰ ਕਰ ਦਿਓ।